7 ਕਿੱਲੋਂ ਬਈ ਚੋ ਕੇ ਲੈ ਜਾਵੇ।
7 ਕਿੱਲੋਂ ਬੋਹਲਾ ਹਨਾ?
ਹਾਂ।
ਮਗਰ ਇਹਦੇ ਕੱਟੀ ਤੇ ਮੁੱਲ ਇਹਦਾ?
ਲੱਖ ਰੁਪਏ ਮੁੱਲ ਆ, ਦੋ ਛੱਡ ਦਾਂਗੇ ਵਿੱਚ ਬਸ।
2000 ਬਾਈ ਕਹਿੰਦਾ ਛੱਡ ਦਾਂਗੇ ਅੱਜ ਕੋਈ ਬੰਦਾ। ਵੀ ਦੀਪੇ ਨੇ ਮੈਂ ਕਹਿੰਦਾ ਵੀ ਮੋੜਤਾ ਕੰਮ ਉਧਰ ਨੂੰ, ਨਹੀਂ ਹਰਿਆਣੇ ਮੱਝ ਆਉਂਦੀ ਹੈ ਦੀਪੇ, ਆਪਾਂ ਹਰਿਆਣੇ ਭੇਜਤੀ ਕਿ ਨਹੀਂ?
ਹਰਿਆਣੇ ਦੀ ਨੀਲੀ ਰਾਵੀ ਦੇ ਦੁੱਧ ਤਾਂ ਦੇ ਦੂ 20 ਤੋਂ ਬਾਹਰ।
ਠੀਕ ਹੈ ਬਾਈ।
ਦੋ ਬੋਰੀਆਂ ਬਈ ਇਹਨੇ ਟ੍ਰਾਂਜੈਕਸ਼ਨ ਨਹੀਂ ਖਾਧੀਆਂ, ਘਿਓ ਦਾ ਪੀਪਾ ਖਾਧਾ ਇਹਨੇ।
ਬਿਲਕੁਲ ਬਾਈ।
ਤੇ ਬਾਕੀ ਤੈਨੂੰ ਇਹ ਦੱਸਦੀ ਵੀ ਹੋਊਗੀ।
ਦੱਸ ਜਿਵੇਂ ਆਪਾਂ ਥਣ ਥੁਣ ਬੜਾ ਸੋਹਣਾ ਹਨਾ, ਜਿਵੇਂ ਆਪਾਂ ਕਹਿ ਦਈਏ ਕਿ ਨਹੀਂ?
ਚਵਾਈ ਬੜੀ। ਇਹ ਤਾਂ ਬਾਈ ਕੱਲ ਦੀ ਉਤਰੀ ਹੈ ਜੇ।
ਹਾਂ।
ਐਵੇਂ ਤੈਨੂੰ ਕਹਿ ਦਈਏ।
ਵੀ ਜਿਵੇਂ ਜਿਵੇਂ ਆਹ ਤੁਸੀਂ ਦੇਖੋ, ਤੁਸੀਂ ਖੜਨੀ ਖੁੜਨੀ ਦੇਖੋ ਜਿਵੇਂ ਐਨ ਹਨਾ, ਆਹ ਦੇ। ਤੇ ਲੈ ਚੱਲ ਬਾਈ
ਇਦਾਂ ਦੀ ਗੱਲ ਕੋਈ ਨੀ, ਨਾਲੇ ਕੱਦ ਵੇਖ ਕਿੱਡਾ।
ਹਾਂ।
ਤੇ ਛੱਡਦਾ ਨਹੀਂ ਬੰਦਾ, ਉਦੋਂ ਹੀ ਲੈ ਜਾਣੇ ਉਹਨੇ।
ਹਾਂ ਬਈ, ਉਹਨਾਂ ਨੂੰ ਜਿਵੇਂ ਦੂਰ ਵਾਲੇ ਨੂੰ, ਜਿਵੇਂ ਮੈਂ ਪਹਿਲਾਂ ਕਿਹਾ ਵੀ ਉਹਨੂੰ ਟਰਾਂਸਪੋਰਟ 'ਚ ਐ ਹੁੰਦਾ ਵੀ ਯਾਰ ਬਾਹਲਾ ਤਿਆਰ ਪਸ਼ੂ ਲਿਆ ਕੇ ਖੁਸ਼ ਨਹੀਂ ਹੋ ਕਿ ਨਹੀਂ?
ਬਿਲਕੁਲ ਜੀ।
ਉਹਨਾਂ ਨੂੰ ਐ ਹੁੰਦਾ ਵੀ ਯਾਰ ਜੇ ਪਸ਼ੂ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੈਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਜਿਹੜੀ ਤਾਜੀ ਸੂਈ ਸਵਾਈ ਮੱਝ ਆ, ਬਹੁਤ ਚੰਗੇ ਥਣ ਭਾਂਡੇ ਦੀ ਆ, ਬਾਕੀ ਮਗਰ ਬੱਚਾ ਵੀ ਕੱਟੀ ਆ, ਤੇ ਇੱਕ ਜਿਹੜੀ ਬਾਈ ਕੋਲੇ ਜਿਹੜੀ ਵੱਛੀ ਆ ਬਹੁਤ ਟੌਪ ਦੀ ਆ। ਕਈ ਵਾਰੀ ਕੋਈ ਵਪਾਰੀ ਸੱਜਣ ਵੀ ਲਿਆਣਾ ਚਾਹੁੰਦਾ ਏ, ਮੰਡੀ ਮੁੰਡੀ ਦੇ ਬੜੇ ਕੰਮ ਦੀ ਆ, ਕਿਉਂਕਿ ਕੱਚੀ ਆ, ਜੇ ਕੋਈ ਤਿਆਰ ਕਰ ਲੂਗਾ ਤੇ ਘਰ ਵਾਲਾ ਬੰਦਾ ਵੀ ਲੈ ਲੂ, ਉਹਦਾ ਵੀ ਫਾਇਦਾ ਹੋ ਜਾਊਗਾ। ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਸਵਾਗਤ ਕਰਦੇ।
ਤੇ ਦੀਪੇ, ਸਭ ਤੋਂ ਪਹਿਲਾਂ ਇਹਦੇ ਕਰਮ ਵਾਲੀ ਬਾਰੇ ਦੱਸ ਦੇ ਬਾਈ ਹਨਾ। ਮੈਂ ਕਹਿੰਦਾ ਵੀ ਐਰਕੀ ਜਿਵੇਂ ਗਾਈਆਂ ਨੇ ਤੇ ਮੱਝਾਂ ਨੇ ਕੱਟਿਆਂ ਵਾਲੇ ਰਿਕਾਰਡ ਤੋੜਤੇ ਬਾਈ ਕਿ ਨਹੀਂ?
ਸਹੀ ਗੱਲ ਹੈ।
ਵੀ ਮੌਸਮ ਹੀ ਉਦਾਂ ਦਾ ਸੀ ਕਿ ਨਹੀਂ?
ਬਹੁਤ ਕੱਟੇ।
ਵੀ ਕੋਈ ਜੇ 10 ਸੂੰਦੀਆਂ ਉਹ ਚ ਇੱਕ ਅੱਧੀ ਕੱਟਾ ਜਾਂ ਬੱਚੀ ਦਿੰਦੀ ਹੈ ਨਾ।
ਕੱਟੀ ਵੱਛੀ, ਹਾਂ।
ਤੇ ਅੱਜ ਆਪਣੇ ਕੋਲੇ ਕੱਟੀ ਵਾਲੀ ਆ ਗਈ ਬਾਈ ਹਨਾ।
ਕੱਟੀ ਵਾਲੀ ਆ ਗਈ ਬਾਈ।
ਤੇ ਦੀਪੇ ਬਾਈ, ਕੀ ਡਿਟੇਲ ਹੈ ਇਹਦੀ ਬਾਈ?
ਇਹ ਬਾਈ ਸੂਆ ਦੂਜਾ, ਭਲਾ ਕੋਈ ਤੀਜਾ ਮੰਨ ਲਾ, ਆਪਾਂ ਨੂੰ ਕੋਈ ਚੱਕਰ ਨਹੀਂ। ਪਹਿਲੇ ਸੂਏ ਨੇ 10 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ ਬਾਈ।
ਠੀਕ ਹੈ, ਹੁਣ ਇਹ ਥੱਲੇ 7 ਕਿਲੋ ਬੋਹਲਾ ਹੈਗਾ।
7 ਕਿਲੋ ਬੋਹਲਾ।
ਕੱਲ ਸੂਈ ਆ ਬਾਈ।
ਦੀਪੇ, ਜਿਵੇਂ ਆਪਾਂ ਥਣ ਥੁਣ ਬੜਾ ਸੋਹਣਾ ਹਨਾ, ਜਿਵੇਂ ਆਪਾਂ ਕਹਿ ਦਈਏ ਕਿ ਨਹੀਂ?
ਚਵਾਈ ਬੜੀ ਇੱਕ ਨੰਬਰ ਆ ਬਾਈ।
ਚਵਾਈ ਹਨਾ, ਚਵਾਈ ਦਾ ਇਹਦੇ ਥਣ ਤੋਂ ਦੱਸੂਗੀ, ਬਾਕੀ ਆਪਾਂ ਕਰਾ ਕੇ ਵੀ ਦਿਖਾਵਾਂਗੇ।
ਹਾਂਜੀ।
ਬੱਚਾ ਵੀ ਬਾਈ ਹਨਾ ਜਿਵੇਂ ਕੱਟੀ ਆ ਹਨਾ।
ਕੱਟੀ ਆ, ਕਾਲੀ ਸ਼ਾਹ ਕੱਟੀ ਆ ਬਾਈ।
ਹਾਂ, ਤੋਰ ਬਾਈ ਇਹ ਕਰੀ ਹਨਾ।
ਲਓ ਜੀ।
ਤੇ ਫਿਰ ਮੈਂ ਤੁਹਾਨੂੰ ਕੱਟੀ ਵੀ ਦਿਖਾਉਣਾ ਏ। ਬਾਕੀ ਦੀਪੇ ਊਂ ਜਿਵੇਂ ਗੋਡੀ ਮਧਰੀ ਆ ਹਨਾ।
ਮਧਰੀ ਗੋਡੀ ਦੇ
ਵੀ ਜਿਵੇਂ ਆਪਾਂ ਕਹਿ ਦਈਏ ਦੁੱਧ ਵਾਲੀ ਮੱਝ ਆ ਕਿ ਨਹੀਂ?
ਦੁੱਧ ਵਾਲੀ ਮੱਝ, ਮੈਂ ਦੁੱਧ ਵਾਲੀ ਬਾਈ।
ਹਾਂ, ਤੇ ਆਹ ਤੁਸੀਂ ਬੱਚਾ ਵੀ ਦੇਖ ਲਓ ਹਨਾ, ਕੱਟੀ ਆ ਤੇ ਮਗਰ ਤੇ
ਆ ਜਾ, ਆ ਜਾ, ਕੋਈ ਨੀ, ਇੱਥੇ ਹੀ ਆ ਬੱਚਾ ਤੇਰਾ, ਕਿਤੇ ਨਹੀਂ ਜਾਂਦਾ।
ਆਹ ਦੇਖੋ ਹਨਾ ਬਾਈ। ਬਾਕੀ ਦੀਪੇ ਥਣ ਥੁਣ ਬੜਾ ਸੋਹਣਾ ਹਨਾ, ਜਿਵੇਂ ਚਵਾਈ ਵਾਲਾ ਜਿਵੇਂ ਕਹਿੰਦੇ ਹਨਾ।
ਬਿਲਕੁਲ।
ਤੇ ਆਹ ਤੁਸੀਂ ਦੇਖੋ ਇਹਨੂੰ, ਬਸ ਕੋ ਮੋੜ ਲਾ ਬਾਈ, ਬੱਚੇ ਦਾ ਕਰਕੇ ਕਰੂਗੀ ਇਹ।
ਬੱਚੇ ਕੋਲ ਹੀ ਜਾਣਾ ਖਰਚ। ਕਿਵੇਂ ਕਰਦੀ ਬੱਚੇ ਦਾ।
ਬਾਕੀ ਆਪ ਵੀ ਬਈ ਕਾਲੀ ਸ਼ਾਹੀ ਆ ਹਨਾ।
ਹਾਂ ਬਾਈ।
ਮਾੜੀ ਜੀ ਪੂਛ, ਮੈਂ ਕਹਿੰਦਾ ਗਿਣਤੀ ਦੇ ਵਾਲ ਆ, ਖਣੀ ਦੀਂਦੇ ਨਹੀਂ, ਖਣੀ ਜਮਾਂ ਹੀ ਜੈਡ ਬਲੈਕ ਆ ਕਿ ਨਹੀਂ? ਇਹ ਆਹ ਦੇਖੋ, ਬਹੁਤ ਸੋਹਣੀ ਹੈ ਕਿ ਨਹੀਂ? ਤੇ ਦੀਪੇ ਮੁੱਲ, ਕਿਉਂਕਿ ਚਲੋ ਪਹਿਲਾਂ ਵੀ ਤੂੰ ਉਹੋ ਜਿਹਾ ਹੀ ਕਰਦਾ ਹੁੰਦਾ, ਮੁੱਲ ਉਹੋ ਜਿਹਾ ਹੀ ਕਰੀ ਜਿਹੜੇ ਆਪਾਂ ਲੈਣੇ ਆ ਹਨਾ।
ਹਾਂਜੀ। ਬਸ ਬਈ ਆਪਾਂ ਲੱਖ ਚ ਦੋ ਛੱਡ ਦਾਂਗੇ ਬਾਈ।
ਵੀ ਮੁੱਲ ਇਹਦਾ 1 ਲੱਖ ਰੁਪਈਆ ਹਨਾ।
ਹਾਂ।
ਤੇ 2000 ਛੋੜ ਆ ਉਹਦੀ ਹਨਾ।
ਛੋੜ ਕਰ ਦਾਂਗੇ।
ਕੋਈ ਬੰਦਾ ਆਊਗਾ, ਲਓ ਵੀ ਠੀਕ ਆ ਬਾਈ, ਕਹਿੰਦਾ ਆਪਾਂ ਲੱਖ ਰੁਪਈਆ ਮੁੱਲ ਹੀ ਕਰਨਾ, ਵੀ ਕੋਈ ਇਹ ਨਹੀਂ ਇੱਕ ਨਹੀਂ 20 ਨਹੀਂ ਕੋਈ 30 ਨਹੀਂ ਹਨਾ।
ਹਾਂਜੀ।
ਬਾਅਦ ਚ ਕੋ ਅਗਲਾ ਵੀ ਭਗਾਈ ਕਰੀ ਜਾਵੇ ਤੇ ਆਪਾਂ ਵੀ ਭਗਾਈ ਕਰੀ ਜਾਈਏ ਤੇ ਦੀਪੇ, ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਪਹਿਲਾਂ ਇਹਦੇ ਨੇੜੇ ਹੋ ਕੇ ਨਾ ਇਹਦਾ ਕੱਦ ਦਾ, ਹਾਂ, ਕੱਦ ਦੀ ਜੱਜਮੈਂਟ ਲਵਾ ਦੇ ਦੀਪੇ ਬਾਈ।
ਨਹੀਂ, ਉਹਦਾ ਫਾਇਦਾ ਕੋਈ
ਤੇ ਦੀਪੇ ਕੀ ਡਿਟੇਲ ਆ ਇਹਦੀ ਕਰਮ ਵਾਲੀ ਦੀ?
ਡਿਟੇਲ ਬਾਈ ਦੋਂਦੀ ਆ।
ਜੀ ਬਾਈ।
16 ਤਰੀਕ ਨੂੰ ਦਿਨ ਪੂਰੇ ਇਹਦੇ ਬਾਈ।
ਠੀਕ ਹੈ ਬਾਈ।
ਤੇ ਦੁੱਧ ਤਾਂ ਦੇ ਦੂ 20 ਤੋਂ ਬਾਹਰ।
ਠੀਕ ਹੈ ਬਾਈ।
ਦੋ ਬੋਰੀਆਂ ਬਾਈ ਇਹਨੇ ਟ੍ਰਾਂਜੈਕਸ਼ਨ ਨਹੀਂ ਖਾਧੀਆਂ, ਘਿਓ ਦਾ ਪੀਪਾ ਖਾਧਾ ਇਹਨੇ।
ਬਿਲਕੁਲ ਬਾਈ, ਦੱਸਦੀ ਹੈ ਬਾਈ, ਹਨਾ।
ਤੇ ਬਾਕੀ ਤੈਨੂੰ ਇਹ ਦੱਸਦੀ ਵੀ ਹੋਊਗੀ। ਠੀਕ ਹੈ ਨਾ।
ਬਾਕੀ ਦੀਪੇ ਊਂ ਠੰਡੀ ਸੀਲ ਆ ਜਿਵੇਂ ਆਪਾਂ ਜਿਹੜੀ ਸਭ ਤੋਂ ਮੇਨ ਗੱਲ ਹਨਾ।
ਬਿਲਕੁਲ, ਜਿੱਦਾਂ ਮਰਜ਼ੀ ਬਾਈ।
ਤੇ ਆਹ ਦੇਖੋ, ਹਾਂ।
ਲੈ ਬਾਈ, ਲੈ।
ਹਾਂ, ਸਭ ਤੋਂ ਜਿਹੜੀ ਮੇਨ ਗੱਲ ਇਹ ਇਹੀ ਹੈ ਕਿ ਨਹੀਂ?
ਲੈ।
ਤੇ ਵੀ ਮੈਂ ਕਹਿੰਦਾ ਵੀ ਇੱਕ ਮੱਝ ਹੀ ਆ, ਜੇ ਆਪਾਂ ਕਹਿ ਦਈਏ ਦੁੱਧ ਵੀ ਇਹਦਾ ਮੱਝਾਂ ਵਰਗਾ ਆਊਗਾ ਕਿ ਨਹੀਂ?
ਮੱਝਾਂ ਵਰਗਾ ਹੋਊਗਾ ਬਾਈ, ਨਵਾਂ ਹਾਣ ਆ, ਨਵਾਂ ਹਾਣ, ਤੈਨੂੰ ਪਤਾ ਕਿੱਡੀ ਕਾਂਢ ਕੱਢਦਾ ਹੈ।
ਹਾਂ, ਬਿਲਕੁਲ ਹਨਾ ਬਾਈ, ਜੇ ਦੋਂਦੀ ਇਹ ਐਡੀ ਹੋ ਗਈ ਤੇ ਕਰਮ ਵਾਲੀ ਨੇ ਹਨਾ, ਦੁੱਧ ਵੀ ਕੁਛ ਨਾ ਕੁਛ ਇਹਦੇ ਅੰਦਰ ਹੈਗਾ ਕਰਕੇ ਫੇਰ ਹੀ ਦੇਣਾ ਕਿ ਨਹੀਂ? ਤੇ ਬਾਕੀ ਆਹ ਤੁਸੀਂ ਦੇਖੋ ਬਾਈ, ਬਾਈ ਨੇ ਹੱਥ ਲਾਇਆ, ਪੂਛ ਚੱਕ ਕੇ ਖੜੀ ਹੋ ਗਈ ਕਿ ਨਹੀਂ? ਤੇ ਬਾਕੀ ਦੀਪੇ ਜਿਹੜੇ ਹਿਸਾਬ ਨਾਲ ਤੁਸੀਂ ਦਿਨ ਦੱਸਿਆ ਬਾਈ, ਹਜੇ ਲੇਵਾ ਇਹਨੇ ਪੱਟਣਾ ਹੀ ਸ਼ੁਰੂ ਕੀਤਾ ਕਿ ਨਹੀਂ?
ਬਿਲਕੁਲ ਜੀ।
ਤੇ ਜਿਹੜੇ ਹਿਸਾਬ ਨਾਲ ਜਿਵੇਂ ਜਿਵੇਂ ਦਿਨ ਲਈ ਜਾਊਗੀ ਹਨਾ।
ਇਹ ਤਾਂ ਬਾਈ ਕੱਲ ਦੀ ਉਤਰੀ ਹੈ ਜੇ। ਹਾਂ। ਐਵੇਂ ਤੈਨੂੰ ਕਹਿ ਦਈਏ।
ਵੀ ਜਿਵੇਂ ਜਿਵੇਂ ਆਹ ਤੁਸੀਂ ਦੇਖੋ, ਤੁਸੀਂ ਖੜਨੀ ਖੁੜਨੀ ਦੇਖੋ ਜਿਵੇਂ ਐਨ ਹਨਾ, ਆਹ ਦੇ। ਤੇ ਲੈ ਚੱਲ ਬਾਈ।
ਏਦਾਂ ਦੀ ਗੱਲ ਕੋਈ ਨੀ, ਨਾਲੇ ਕੱਦ ਵੇਖ ਕਿੱਡਾ।
ਕਿਉਂਕਿ ਕੱਦ ਕਾਠ ਵੀ ਵੱਡਾ ਹੈ ਹਨਾ। ਬਾਕੀ ਜਿਹੜੀ ਸਭ ਤੋਂ ਮੇਨ ਗੱਲ ਇਹ ਹੈ ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਸੁਹੱਪਣ ਆ ਯਾਰ ਇਹਦੇ ਚ ਹਨਾ।
ਬਿਲਕੁਲ।
ਵੀ ਜਿਹੜਾ ਹਲੇ ਦੇਖ ਲਓ ਮੱਝ ਨਾਲੇ ਉਹ ਤਾਜੀ ਸੂਈ ਵੀ ਸੀ, ਬੱਚੇ ਕਰਕੇ ਕਾਹਲੀ ਕਰਦੀ ਆ ਤੇ ਉਵੇਂ ਖੜ ਗਈ ਜੇ ਖੜਾ ਵੀ ਲਈ ਕਿ ਨਹੀਂ।
ਬਹੁਤ ਚਾਰੂ ਆ ਬਾਈ ਨਾਲੇ।
ਹਾਂ, ਬਾਕੀ ਜਿਵੇਂ ਜਿਵੇਂ ਉਹ ਦਿਨ ਪਈ ਜਾਣਗੇ ਬਾਈ, ਉਵੇਂ ਉਵੇਂ ਇਹਨੇ ਤਿਆਰ ਹੋਈ ਜਾਣਾ ਹਨਾ। ਤੇ ਦੀਪੇ ਬਾਈ ਫਿਰ ਕੀ ਮੁੱਲ ਕਰਨਾ ਇਹਦਾ ਕਰਮ ਵਾਲੀ ਦਾ ਬਾਈ ਆਪਾਂ?
ਮੁੱਲ ਇਹਦਾ ਬਾਈ 85,000 ਰੁਪਏ।
ਇਹਦਾ ਮੁੱਲ ਬਾਈ ਕਹਿੰਦਾ ਆਪਾਂ 85,000 ਕਰਾਂਗੇ ਹਨਾ।
ਹਾਂਜੀ।
ਤੇ ਦੀਪੇ ਇਹ ਜਿਵੇਂ ਮੈਂ ਪਹਿਲਾਂ ਸ਼ਾਰਟ ਦੇ ਵਿੱਚ ਵੀ ਬੋਲਿਆ ਹਨਾ, ਕੋਈ ਸੱਜਣ ਜਿਵੇਂ ਦੂਰ ਵਾਲਾ ਬੰਦਾ ਲੈ ਜਾਵੇ, ਉਹਦੇ ਵਾਸਤੇ ਵੀ ਫਾਇਦੇ ਦੀ ਹੈ ਹਨਾ, ਕਿਉਂਕਿ ਕੱਚੀ ਆ ਹਜੇ, ਜਾਨ ਜੂਨ ਚ ਇਹਨੂੰ ਕੋਈ ਪ੍ਰੋਬਲਮ ਨਹੀਂ ਹਨਾ।
ਇਹ ਤਾਂ ਬਾਈ ਭਲਾ ਕੋਈ ਵਪਾਰੀ ਵੀ ਲੈ ਜਾ, ਉਹਨੂੰ ਵੀ ਫਾਇਦਾ।
ਹਾਂ, ਕੋਈ ਵਪਾਰੀ ਬੰਦਾ ਵੀ ਲੈ ਜਾਊਗਾ, ਜੇ ਉਹ 4 ਦਿਨ 10 ਦਿਨ ਸਾਂਭਦਾ ਏ, ਮੰਡੀ ਮੁੰਡੀ ਦੇ ਬੜੇ ਕੰਮ ਦੀ ਹੈ ਗਾਂ ਕਿ ਨਹੀਂ?
ਬਿਲਕੁਲ, ਬਿਲਕੁਲ।
ਤੇ ਦੀਪੇ ਆਪਾਂ ਕਰਾਈਏ ਉਹਦੀ ਚਵਾਈ ਬਈ ਹਨਾ?
ਕਰਾ ਦਿੰਦੇ ਬਾਈ।
ਤੇ ਲੈ ਚਲੋ ਅੰਦਰ ਬਈ ਜਾਨਵਰ ਨੂੰ।
ਜੇ ਕੋਈ ਬਾਹਰਲਾ ਲੈ ਜਾ ਨਾ ਗਾਹਕ, ਮੰਡੀ ਵਾਲਾ, ਹਾਂ, ਤੇ ਛੱਡਦਾ ਨਹੀਂ ਬੰਦਾ, ਉਦੋਂ ਹੀ ਲੈ ਜਾਣੇ ਉਹਨੇ।
ਹਾਂ ਬਈ, ਉਹਨਾਂ ਨੂੰ ਜਿਵੇਂ ਦੂਰ ਵਾਲੇ ਨੂੰ, ਜਿਵੇਂ ਮੈਂ ਪਹਿਲਾਂ ਕਿਹਾ ਵੀ ਉਹਨੂੰ ਟਰਾਂਸਪੋਰਟ 'ਚ ਐਂ ਹੁੰਦਾ ਵੀ ਯਾਰ ਬਾਹਲਾ ਤਿਆਰ ਪਸ਼ੂ ਲਿਆ ਕੇ ਖੁਸ਼ ਨਹੀਂ ਹੋ ਕਿ ਨਹੀਂ?
ਬਿਲਕੁਲ ਜੀ।
ਉਹਨਾਂ ਨੂੰ ਐਂ ਹੁੰਦਾ ਵੀ ਯਾਰ ਜੇ ਪਸ਼ੂ 2-3 ਦਿਨ ਟਰਾਂਸਪੋਰਟ 'ਚ ਵੀ ਰਹਿ ਗਿਆ, 2-3 ਦਿਨ ਘਰੇ ਜਾ ਕੇ ਸਾਂਭ ਗਿਆ ਕਿ ਨਹੀਂ?
ਹਾਂ।
ਉਹਦੇ ਵਰਗੀ ਰੀਸ ਨਹੀਂ ਕਿ ਨਹੀਂ?
ਰੀਸ ਨਹੀਂ।
ਹਾਲਾਂਕਿ ਜਿਵੇਂ ਆਪਾਂ ਜਿਹੜਾ ਲੋਕਲ ਵਪਾਰ ਕਰਦੇ ਆ, ਹਾਂਜੀ, ਉਹਦੇ ਦੀਪੇ ਬੰਦੇ ਨੂੰ ਇਹ ਹੁੰਦਾ ਵੀ ਯਾਰ ਤਿਆਰ ਹੀ ਲਈਏ ਪਸ਼ੂ।
ਤਿਆਰ ਹੀ ਲਈਏ।
ਤੇ ਇਹ ਵੀ ਬਾਈ ਨੇ ਵਧੀਆ ਗੱਲ ਦੱਸੀ ਹੈ ਕਿ ਨਹੀਂ? ਤੇ ਲਿਆ ਦੀਪੇ ਬਾਈ ਮੱਝ ਨੂੰ ਵੀ ਅੰਦਰ। ਤੇ ਲਓ ਵੀ ਆਪਾਂ ਇਹਦੀ ਕਰਮ ਵਾਲੀ ਦੀ ਚਵਾਈ ਕਰਕੇ ਦਿਖਾਵਾਂਗੇ ਹਨਾ। ਦੀਪੇ ਬੱਚਾ ਵੀ ਬਹੁਤ ਚੰਗਾ ਦਿੱਤਾ ਇਹਨੇ ਕਰਮ ਵਾਲੀ ਨੇ ਹਨਾ ਬਾਈ?
ਬਿਲਕੁਲ ਬਾਈ, ਕੱਟੀ ਆ ਮਗਰ ਬਾਈ।
ਇਹ ਸਭ ਤੋਂ ਵੱਡੀ ਗੱਲ ਕਿ ਨਹੀਂ, ਵੀਡੀਓ 'ਚ ਵੀ ਬੋਲਿਆ ਏ, ਕਈ ਵਾਰੀ ਸਮਾਂ ਹੀ ਉਹੋ ਜਿਹਾ ਹੁੰਦਾ ਕਿ ਨਹੀਂ?
ਹਾਂ, ਸਮੇਂ ਦਾ ਹੀ ਗੇੜ ਆ ਬੱਲਿਆ।
ਸਮੇਂ ਦਾ ਹੀ ਗੇੜ ਆ। ਦੀਪੇ ਧਿਆਨ ਰੱਖਣਾ ਪੈਂਦਾ ਬੱਚਿਆਂ ਬੱਚਿਆਂ ਦਾ, ਧੂਣੀ ਧਾਣੀ ਲਾ ਕੇ ਹਨਾ।
ਬਿਲਕੁਲ ਬਾਈ, ਆਪਣੀ ਅੱਗੋਂ ਕਬਾਲ ਦੇ ਦਿੰਦੀ ਨਾ। ਹਟ ਜਾ। ਇੱਧਰ। ਲੈ।
ਚੱਕ, ਮੌਜਾਂ ਲੁੱਟ ਤੂੰ ਤਾਂ। ਹਰਿੰਦਰ ਬਾਈ, ਚੁਆਈ ਏਡੀ ਟੌਪ ਦੀ ਆ ਨਾ ਜਿਹਦਾ ਹਿਸਾਬ ਕੋਈ।
ਬਾਕੀ ਪੰਜ ਚਾਰ ਸੂਏ ਪਿਆਊਗੀ ਬਾਈ, ਕੋਈ ਇਹ ਨਹੀਂ ਕਿ ਨਹੀਂ। ਬਾਕੀ ਦੀਪੇ, ਇੱਕ ਚੀਜ਼ ਹੋਰ ਵੀ ਆ, ਮੱਝ ਦਾ ਜਿਹੜੇ ਹਿਸਾਬ ਨਾਲ ਵਿੱਤ ਆ, ਇਹ ਬਾਹਲੀ ਖੁਰਾਕ ਵੀ ਨਹੀਂ ਲੈਂਦੀਆਂ ਇਹ ਕਿ ਨਹੀਂ?
ਮੈਂ ਕਹਿੰਦਾ ਹਿਸਾਬ ਦੀ ਖੁਰਾਕ ਲੈਣੀ।
ਓਨੀ ਕੁ ਇਹਨਾਂ ਨੇ ਪੱਠਾ ਟੱਕਾ ਚੱਕਣਾ ਕਿ ਨਹੀਂ?
ਬਿਲਕੁਲ ਬਾਈ।
ਵੀ ਜੇ ਕੋਈ ਬੰਦਾ ਗੌਰ ਵਾਲਾ ਉਹੋ ਜਿਹਾ ਲੈ ਲਵੇ ਤਾਂ ਹਨਾ।
ਪਿਆ ਦੀ ਇਹਨੂੰ ਮਾੜਾ ਜਿਹਾ ਯਾਰ। ਇਹਦੇ ਨਾਲ ਹੀ ਬੱਚਾ ਯਾਰ ਆਪਾਂ ਹਜੇ ਇਹਦਾ ਹੀ ਦੁੱਧ ਹਜੇ ਤਾਂ ਆਪਾਂ ਤਾਂ ਬੋਹਲਾ ਆਪਾਂ ਪੀ ਜਾਂਦੇ ਨਾ, ਵੈਸੇ ਉਹ ਮਾੜੀ ਗੱਲ ਆ, ਦੁੱਧ ਬੋਹਲਾ ਤੇਰਾ।
ਹਾਂ, ਊਂ ਪਰ ਅੱਗੇ ਵੀ ਆਪਾਂ ਗੱਲ ਕਰਦੇ ਹਾਂ, ਬੋਹਲਾ ਜੇ ਪਿਆਇਆ ਜਾਵੇ ਹਨਾ, ਤੇ ਉਹ ਪਸ਼ੂ ਤੇ ਦੂਜਾ ਬੱਚਾ ਦੋਨੇ ਇਕੱਠੇ ਪਾਲ ਲਓ, ਇੱਕ ਨੂੰ ਬੋਹਲਾ ਪੂਰਾ ਛੱਡ ਦਿਓ, ਇੱਕ ਨੂੰ ਘੱਟ ਛੱਡ ਦਿਓ, ਤੇ ਸਾਰੀ ਉਮਰ ਹੀ ਨਹੀਂ ਰਲਦੇ ਨਾਲ, ਕਿ ਨਹੀਂ?
ਬਾਕੀ ਨਹੀਂ ਰਲਦੇ। ਹੁਣ ਤੂੰ ਵੇਖਿਆ ਹੋਊਗਾ ਇਹਨੇ ਡਾਸਾ ਕੀਤਾ ਨਾ, ਕਿੱਲੋ ਵਾਂਗੂ ਕੀਤਾ ਕੁੜੀ ਇਹ।
ਡਾਸਾ ਕੀਤਾ। ਵੀ ਰੱਜੀ ਕਰਕੇ ਆ ਕਿ ਨਹੀਂ?
ਰੱਜੀ ਕਰਕੇ ਆ।
ਕਿਉਂਕਿ ਹੁਣ ਹੀ ਇਹਦੇ 'ਚ ਜਾਨ ਪੈਣੀ ਹੈ ਬਾਈ, ਲੱਤ ਲੁੱਤ ਨਰੋਈ ਆਉਣੀ ਹੈ ਕਿ ਨਹੀਂ?
ਬਿਲਕੁਲ।
ਜੇ ਹੁਣ ਹੀ ਡੱਕ ਡੋਲੇ ਜੇ ਖਾਂਦੀ ਰਹੀ, ਫੇਰ ਬਾਅਦ ਚ ਵਿਚਾਰੀ ਨੇ ਕਿ ਨਹੀਂ?
ਲੈ ਵੀ ਇਹਨੂੰ ਪਿਆ ਤਾਂ ਵਾਧੂ।
ਤੇ ਆਹ ਵੀ ਦੇਖੋ ਨਾ।
ਲੈ। ਓਏ, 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 ਲੈ।
ਲੈ ਬਈ ਰਿੰਦਰ ਬਾਈ,
ਥੋੜਾ ਜਿਹਾ
ਦੇਖ ਬਾਈ ਧਾਰਾਂ। ਠੀਕ ਹੈ ਬਾਈ।
ਹਾਂ। ਚੋਣ ਚਾਣ ਬਹੁਤ ਸੋਹਣਾ ਬਾਈ, ਹਨਾ?
ਇੱਕ ਨੰਬਰ ਚੁਆਈ ਹੈ ਬਾਈ।
ਤੇ ਅਗਲੇ ਥਣਾਂ ਦੀ ਚਵਾਈ ਦੇਖ ਲਓ। ਤੇ ਸਹੀ ਮੱਝ ਬਈ ਦੁੱਧ ਵਾਲੀ ਹੈ ਇਹ ਕਿ ਨਹੀਂ?
ਬਿਲਕੁਲ।
ਕਿਉਂਕਿ ਕਈ ਵਾਰੀ ਬੰਦਾ ਕਹਿੰਦਾ ਵੀ ਯਾਰ ਬਹੁਤ ਚੀਜ਼ਾਂ ਹਨਾ, ਜਾਨਵਰ ਚ ਕਈਆਂ ਚ ਸਨੱਖਪਣਾ ਬਹੁਤ ਜ਼ਿਆਦਾ ਹੁੰਦਾ, ਪਰ ਦੁੱਧ ਨਹੀਂ ਓਨਾ ਹੁੰਦਾ ਬਾਈ, ਕਿ ਨਹੀਂ?
ਬਿਲਕੁਲ ਬਾਈ।
ਇਹਦੇ
ਬਾਈ ਜਿਹੜਾ ਥੱਲੇ ਬਹਿ ਗਿਆ ਉਹਨੇ ਕਹਿਣਾ ਵੀ ਠੀਕ ਹੈ ਬਾਈ।
ਹਾਂ, ਲੈਣੀ ਤਾਂ ਆਪਾਂ ਦੁੱਧ ਨੂੰ ਹੀ ਆ ਕਿ ਨਹੀਂ?
ਬਿਲਕੁਲ।
ਦੀਪੇ ਊਂ ਆਈਡੀਆ ਚਲੋ ਹਨਾ, ਜਿਹੜੇ ਹਿਸਾਬ ਨਾਲ ਬੌਲੇ ਦੀ ਸਟਾਰਟਿੰਗ ਹੋਈ ਆ, ਕਿੰਨੇ ਕੁ ਦੁੱਧ ਤੇ ਚਲੀ ਜਾਊ ਮੱਝ ਬਈ ਇਹ?
ਬਾਈ 10 ਕਿਲੋ ਤਾਂ ਪਹਿਲੇ ਸੂਏ ਦਿੱਤਾ ਨੇ।
ਹਾਂ, ਬਾਕੀ ਚਲੋ ਅਗਲਾ ਹਨਾ, ਉਹ ਜਿਹੜਾ ਕੋਈ ਪਾਲੂਗਾ ਉਹੀ ਕੱਢ ਲਊਗਾ ਕਿ ਨਹੀਂ ਇਹ ਤੋਂ। ਤੇ ਹੁਣ ਦੀਪੇ ਜਿਹੜਾ ਬੌਲਾ ਚੋਣ ਵਾਲਾ ਉਹ ਕਿੰਨਾ, ਜਿਹੜਾ ਬੰਦਾ ਆਪਣੇ ਕੋਲੋਂ ਸੌਦਾ ਕਰਨ ਲੱਗੇ 7 ਕਿਲੋ ਬੌਲਾ ਹਨਾ?
7 ਕਿਲੋ ਬਾਈ ਚੋ ਕੇ ਲੈ ਜਾਵੇ। ਹਾਂ।
ਮਗਰ ਇਹਦੇ ਕੱਟੀ। ਤੇ ਮੁੱਲ ਇਹਦਾ?
ਲੱਖ ਰੁਪਏ ਮੁੱਲ ਆ, ਦੋ ਛੱਡ ਦਾਂਗੇ ਵਿੱਚ ਬਸ।
2000 ਬਾਈ ਕਹਿੰਦਾ ਛੱਡ ਦਾਂਗੇ ਅੱਜ ਕੋਈ ਬੰਦਾ ਆ ਜਾਊਗਾ ਹਨਾ। ਤੇ ਲਓ ਵੀ ਮਿੱਤਰੋ, ਮਗਰ ਵੀ ਇਹਦੇ ਕੱਟੀ ਆ ਤੇ ਦੁੱਧ ਜੇ 7 ਕਿਲੋ ਹੁਣ ਬੌਲਾ ਏ ਤਾਂ ਦੀਪੇ 3-4 ਕਿਲੋ ਤਾਂ ਆਰਾਮ ਨਾਲ ਹੀ ਵਧਣਾ ਕਿ ਨਹੀਂ?
ਵਧੂ।
ਬਾਕੀ ਕੋਈ ਬੰਦਾ ਸੇਵਾ ਵਾਲਾ ਲੈ ਜਾਵੇ ਕਿ ਨਹੀਂ?
ਵਧੂ ਬਾਈ, ਇਹ ਕੱਲ ਤਾਂ ਸੂਈ ਹੈ ਬਾਈ।
ਹਾਂ, ਉਹ ਬਾਈ ਕਹਿੰਦਾ ਹੁੰਦਾ ਯਾਰ ਆਪਾਂ ਬਾਹਲਾ ਝੂਠ ਜਿਹਾ ਬੋਲ ਕੇ ਨਹੀਂ ਵੀ ਐਵੇਂ ਕਹੀਏ ਬਾਈ 14 ਦੇ ਦੂ, 15 ਦੇ ਦੂ।
ਨਹੀਂ ਨਹੀਂ, ਉਹਦਾ ਕੀ ਫਾਇਦਾ।
ਉਹ ਤੁਹਾਡੀ ਸੇਵਾ ਏ, ਤੁਸੀਂ ਭਲਾਂ ਦੀ ਇਹਨੂੰ 15 ਤੇ ਲੈ ਜਾਓ ਕਿ ਨਹੀਂ, ਤੁਸੀਂ ਭਲਾਂ ਦੀ 10 ਤੇ ਰੱਖੀ ਰੱਖੋ ਇਹਨੂੰ ਕਿ ਨਹੀਂ?
ਬਿਲਕੁਲ ਬਾਈ।
ਕਿਉਂਕਿ ਉਹ ਕਹਿੰਦਾ ਬਾਈ ਮੂੰਹ ਵਾਲਾ ਤਾਂ ਕਿੰਨਾ ਮਰਜ਼ੀ ਕਹੀ ਚੱਲੀਏ, ਪਰ ਜਦੋਂ ਅਗਲਾ ਆ ਕੇ ਧਾਰ ਮਾਰਦਾ ਦੀਪੇ ਉਦੋਂ ਪਤਾ ਲੱਗਦਾ ਕਿ ਨਹੀਂ?
ਬਿਲਕੁਲ ਬਾਈ।
ਬਾਕੀ ਸਭ ਤੋਂ ਵੱਡੀ ਗੱਲ ਇਹਦੇ ਮਗਰ ਜਿਹੜੀ ਕੱਟੀ ਹੈ ਕਿ ਨਹੀਂ?
ਕੱਟੀ ਵੀ ਉਹ ਵੀ ਚੱਲ, ਕੱਟੀ ਤਾਂ ਚੱਲ ਕੋਈ ਗੱਲ ਨਹੀਂ, ਫਿਰ ਵੀ ਚਵਾਈ ਚੁਈ ਚੰਗੀ ਹੋਵੇ ਯਾਰ, ਹਨਾ। ਸੀਲ ਸਾਊ ਪਸ਼ੂ ਮਿਲ ਜੇ ਨਾ, ਉਹਦੇ ਨਾਲ ਦੀ ਰੀਸ ਨਹੀਂ।
ਉਹਦੇ ਨਾਲ ਦੀ ਰੀਸ ਨਹੀਂ ਹੈ ਨਾ ਬਾਈ।
ਸਿੱਧੀ ਜਿਹੀ ਗੱਲ ਹਨਾ।
ਕਿਉਂਕਿ ਜ਼ਿਆਦਾਤਰ ਬੁੜੀਆਂ ਨੇ ਚੋਣੀ ਹੁੰਦੀ ਹੈ ਬਾਈ ਕਿ ਨਹੀਂ?
ਹਾਂ।
ਪਸ਼ੂ ਲੱਤ ਛਾੜੀ ਕਰੀ ਜਾਵੇ ਕਿ ਨਹੀਂ, ਉਹਦਾ ਕੋਈ ਫਾਇਦਾ ਨਹੀਂ ਗਾ ਕਿ ਨਹੀਂ?
ਹਾਂ, ਪਰ ਜੇ ਕਿਸੇ ਨੇ ਤੀਜਾ ਮੰਨਣਾ, ਤੀਜਾ ਮੰਨੀ ਜਾ, ਪਰ ਹੈ ਬਾਈ ਪਿਓਰ ਦੂਜਾ ਸੂਆ ਹੀ ਆ।
ਠੀਕ ਆ ਨਾ ਬਾਈ।
ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਬਸ ਠੀਕ ਆ ਨਾ ਬਾਈ।
ਭਲਾ ਕੋਈ ਕਹੀ ਜਾਵੇ ਬਈ ਇਹ ਅਸੀਂ ਚੋ, ਆਪਾਂ ਨੂੰ ਕੋਈ ਚੱਕਰ ਨਹੀਂ।
ਬਾਈ ਦਾ ਸੁਭਾਅ ਹੀ ਉਦਾਂ ਦਾ ਬਾਈ, ਕਹਿੰਦਾ ਨਹੀਂ ਯਾਰ, ਬਾਈ ਨਾਲ ਤਾਂ ਕੋਈ ਨੇੜੇ ਵਾਲਾ
ਹੁਣ ਆਪਾਂ ਨੀਲੀ ਰਾਵੀ ਦੀ ਵੇਚੀ, ਹਰਿਆਣੇ ਕੋਲੇ ਗਈ ਬਾਈ ਉਹ।
ਹਾਂ।
ਠੀਕ ਹੈ ਨਾ, ਆਪਾਂ ਉਹਨੂੰ ਕਿਹਾ ਚੌਥਾ ਸੂਆ।
ਹਾਂ।
ਉਹ ਆਂਹਦੇ ਵੀ ਠੀਕ ਆ ਵੀ ਚੌਥਾ ਸੂਆ ਹੀ।
ਚੌਥਾ ਸੂਆ ਬਾਈ।
ਸੂ ਪਈ ਬਾਈ, ਗਾਂਹ ਜਾ ਕੇ ਕੱਟੀ ਦਿੱਤੀ ਉਹਨੇ।
ਅੱਛਾ, ਉਹਨੇ ਕੱਟੀ ਦਿੱਤੀ ਹੈ ਬਾਈ?
ਕੱਟੀ ਦਿੱਤੀ ਬਈ।
ਓਕੇ। ਉਹ ਵੀ ਦੀਪੇ ਨੇ ਮੈਂ ਕਹਿੰਦਾ ਵੀ ਮੋੜਤਾ ਕੰਮ ਉਧਰ ਨੂੰ, ਨਹੀਂ ਹਰਿਆਣੇ ਮੱਝ ਆਉਂਦੀ ਹੈ ਦੀਪੇ, ਆਪਾਂ ਹਰਿਆਣੇ ਭੇਜਤੀ ਕਿ ਨਹੀਂ?
ਹਰਿਆਣੇ ਦੀ ਨੀਲੀ ਰਾਵੀ ਦੀ ਹੈ ਨਹੀਂ ਨਾ।
ਹਾਂ, ਤੇ
ਉਹ ਪਰ ਗਈ 7 ਕਿਲੋਮੀਟਰ ਉਰਾਂ ਹੀ ਆ।
ਠੀਕ ਆ ਬਾਈ।
ਐਵੇਂ ਝੂਠ ਮਾਰੀ, ਉਹਦਾ ਕੀ ਫਾਇਦਾ। ਲੈ ਬਾਈ, ਠੀਕ ਹੈ ਬਾਈ।
ਹਾਂ ਬਾਈ, ਹਨਾ, ਤੇ ਆਈ ਆਪਾਂ ਕੇਰਾਂ ਕਰਤੀ ਹੈ, ਬਾਕੀ ਬੱਚੇ ਨੂੰ ਵੀ ਚੁੰਘਾਤਾ ਬਾਈ ਨੇ ਹਨਾ। ਦੀਪੇ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ।
ਫਾਰਮ ਆਪਣਾ ਵੀਰੇ ਛੀਨਾ ਫਾਰਮ ਆ, ਤਲਵੰਡੀ ਭਾਈ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਮੋਬਾਈਲ ਨੰਬਰ ਹੈਗਾ ਆਪਣਾ 9465515741। ਜੇ ਕਿਸੇ ਨੇ ਮੋਗੇ ਵਾਲਾ ਦਾ, ਆਪਾਂ ਨੂੰ ਮੋਗਾ ਹੈਗਾ 25 ਕਿਲੋਮੀਟਰ। ਜੇ ਕਿਸੇ ਨੇ ਫਰੀਦਕੋਟ ਦਾ, ਫਰੀਦਕੋਟ ਵੀ 25 ਆ। ਜੇ ਕਿਸੇ ਨੇ ਫਿਰੋਜ਼ਪੁਰ ਵਾਲਾ ਦਾ 34 ਕਿਲੋਮੀਟਰ ਆ। ਜੇ ਕਿਸੇ ਨੇ ਜੀਰੇ ਵਾਲਾ ਦਾ 13 ਕਿਲੋਮੀਟਰ ਬਾਟ ਆ ਬਾਈ।
ਤੇ ਬਾਕੀ ਜਿਹੜੀ ਸਭ ਤੋਂ ਮੇਨ ਗੱਲ ਆ ਹਨਾ, ਬਾਈ ਨੇ ਜਿਵੇਂ ਆ ਮੱਝ ਦੇ ਰੇਟ ਨੂੰ ਬਾਈ ਕਹਿੰਦਾ ਵੀ ਹਰਿੰਦਰ ਭਲਾਂ ਦੀ ਆਪਾਂ 1.10 ਕਰ ਲਈਏ, 1.15 ਕਰ ਲਈਏ, ਪਰ ਦੀਪੇ ਜੇ ਸੋਚਿਆ ਜਾਵੇ ਬਾਈ 80-85 ਹਜ਼ਾਰ ਦੇ ਜਿਹੜੇ ਦਿਨ ਚੱਲਦੇ ਆ, ਗਾਂ ਹੀ ਆਉਂਦੀ ਪਈ ਆ ਕਿ ਨਹੀਂ?
ਬਿਲਕੁਲ।
ਵੀ ਇਹ ਤਾਂ ਕਰਮ ਵਾਲੀ ਨੇ ਦੁੱਧ ਵੀ ਦੇਣਾ ਕਿ ਨਹੀਂ? ਜੇ ਗਾਂ ਦਾ 20 ਕਿਲੋ ਆ ਤਾਂ ਇਹਦਾ ਵੀ 10 ਕਿਲੋ ਉਹਦੇ ਬਰੋਬਰ ਹੀ ਆ ਕਿ ਨਹੀਂ? ਬਾਕੀ ਜਿਹੜੀ ਮੱਝ ਦੀ ਮੱਝ ਆ ਕਿ ਨਹੀਂ, ਮਗਰ ਵੀ ਕੱਟੀ ਆ ਹਨਾ।
ਮੱਝ ਦੀ ਮੱਝ ਆ ਬਾਈ, ਇਹ ਝੋਨਾ ਤੱਕ ਲਵਾ ਜੂਗੀ।
ਹਾਂ ਹਨਾ, ਗਾਂ ਕਰਮ ਵਾਲੀ ਚਲੋ ਚੰਗੇ ਥਾਂ ਤੇ ਚਲੀ ਜਾਵੇ ਗਾਂ, ਫੇਰ ਵੀ ਚਾਰ ਸੂਏ ਆਰਾਮ ਨਾਲ ਪਿਆਊਗੀ ਕਿ ਨਹੀਂ?
ਬਿਲਕੁਲ ਬਾਈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਫੋਨ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।